ਅਸੀਂ ਜਿੱਥੇ ਸਾਡੀ ਇਹ Daaro ਰਿਲੀਜ਼ ਹੋਈ ਹੈ ਐਂਡ ਜਿਨ੍ਹਾਂ ਨੂੰ ਮੌਕਾ ਮਿਲਿਆ ਕਿ ਉਸ ਪਲੇਟਫਾਰਮ ਤੇ ਰਿਲੀਜ਼ ਕਰ ਸਕੀਏ ਐਂਡ ਇਦਾਂ ਦਾ ਕੰਟੈਕਸਟ ਲੈ ਕੇ ਆ ਰਹੇ ਨੇ, ਇਦਾਂ ਦਾ ਕੰਟੈਂਟ ਮੈਂ ਨਹੀਂ ਦੇਖਿਆ ਕਦੇ। Cable One is the only platform. ਇੱਕ ਵਾਰ ਕੇਬਲ ਵਨ ਟੀਮ ਲਈ, come on, over to you, sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ ਇੱਥੇ ਪਹੁੰਚਣ ਤੇ। ਕੁਝ ਦਿਨ ਪਹਿਲਾਂ ਹੀ ਆਪਾਂ Daaro ਦਾ ਟ੍ਰੇਲਰ ਰਿਲੀਜ਼ ਕੀਤਾ ਤੇ ਅੱਜ Daaro ਸੁਪਰ ਡੁਪਰ ਹਿੱਟ ਲਿਖੀ ਗਈ। ਮੈਂ ਕੁਛ ਨਹੀਂ ਕਹਿਣਾ, ਮੈਂ ਸਿਰਫ ਇੰਨਾ ਹੀ ਕਹਿਣਾ ਕਿ हज़ारों बरस नरगिस अपनी बेनूरी पे रोती है, हज़ारों बरस नरगिस अपनी बेनूरी पे रोती है, बड़ी मुश्किल से होता है चमन में दीदावर पैदा। ਤੁਸੀਂ ਦੀਦਾਵਰ ਹੋ, ਤੁਸੀਂ ਦਰਸ਼ਕ ਹੋ Daaro ਵਰਗੀਆਂ ਜਿਹੜੇ ਕੰਟੈਂਟ ਨੇ ਉਹਨਾਂ ਦੇ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਇਹੋ ਜਿਹਾ ਸਿਨੇਮਾ ਵਰਿਆਂ ਹੀ ਰੋਂਦਾ ਰਿਹਾ, ਕਿਤੇ ਜਾ ਕੇ ਅੱਜ ਉਹਨੂੰ ਮਾਨਤਾ ਮਿਲੀ ਹੈ। ਅਸੀਂ ਵੀ ਹਿੱਟ 'ਚ ਸ਼ਾਮਲ ਹੋਏ ਹਾਂ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ। ਕੋਈ ਗਲਤੀ ਹੋ ਗਈ ਹੋਵੇ ਮੇਰੇ ਤੋਂ ਕਿਤੇ Daaro ਦੇ ਪ੍ਰਮੋਸ਼ਨ 'ਚ ਤਾਚ ਬੋਲਦੇ, ਮੈਂ ਥੋੜਾ ਬਠਿੰਡੇ ਵਾਲਾ, ਬੋਲ ਬਹੁਤ ਕੁਝ ਜਾਂਦਾ, ਉਹਦੇ ਲਈ ਮੈਂ ਮਾਫੀ ਚਾਹੁੰਦਾ, ਕਿਉਂਕਿ ਅੱਜ ਅਸੀਂ ਜਿੱਤੇ ਵੇ ਹਾਂ ਤੇ ਜਿੱਤੇ ਵੇ ਕਿਸੇ ਤੇ ਕੋਈ ਗੁੱਸਾ ਨਹੀਂ ਕਰਦੇ ਹੁੰਦੇ। ਆਪਦੇ ਬਾਪੂ ਬੇਬੇ ਨੂੰ ਯਾਦ ਕਰਦਾ ਮੈਂ। ਲਵ you ਬਾਪੂ, ਲਵ you ਬੇਬੇ, ਲਵ you ਮਾਸੀ, ਲਵ you Tony ਬਾਤਿਸ਼ ਭਾਈ, ਲਵ you Deep ਬਾਈ। ਬਸ ਇੰਨਾ ਹੀ ਕਹਿਣਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਉਹ ਤੁਸੀਂ ਸਮਝ ਹੀ ਗਏ ਹੋਵੋਗੇ, ਐਕਚੁਅਲੀ ਬਾਈ ਨੇ ਉਹ ਨਾਮ ਲਿਆ ਤੇ ਹਰ ਐਕਟਰ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਇਹ ਦਿਨ ਆਵੇ। ਮੈਨੂੰ ਬਹੁਤ ਸਾਲ ਹੋ ਗਏ ਸੀ, 15 ਸਾਲ ਹੋ ਗਏ ਸੀ ਪਿਛਲੇ ਮਝੈਲ ਵੇਲੇ ਮੈਨੂੰ ਬਹੁਤ ਪਿਆਰ ਮਿਲਿਆ। ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦੀ, ਹਮੇਸ਼ਾ ਹੀ ਮਿਲਿਆ, ਪਰ ਇੱਕ ਹੁੰਦਾ ਹੈ ਨਾ, ਜਿਵੇਂ ਆਪਾਂ ਟ੍ਰੇਲਰ ਜਦੋਂ ਲਾਂਚ ਕੀਤਾ ਸੀ, ਉਦੋਂ ਨਹੀਂ ਸੀ ਸੋਚਿਆ ਕਿ ਅਸੀਂ ਜਦੋਂ Daaro ਸੁਪਰ ਹਿੱਟ ਵੀ ਹੋ ਜੂਗੀ ਤੇ ਅਸੀਂ ਇੱਥੇ ਫਿਰ Success Party ਕਰਾਂਗੇ ਜਾਂ ਅਸੀਂ ਪ੍ਰੀਮੀਅਰ ਕਰਾਂਗੇ। ਸੋ ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਨੂੰ ਇਹ ਦਿਨ ਨਸੀਬ ਹੋਇਆ। ਹਰ ਕਲਾਕਾਰ ਇਹ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਐਸਾ ਦਿਨ ਆਵੇ ਔਰ ਸਾਡੇ ਵਰਗੇ ਥੋੜ੍ਹਾ ਜਿਹਾ ਵੱਧ ਭਾਵੁਕ ਨੇ, ਇਸ ਕਰਕੇ ਟਾਈਮ ਬਹੁਤ ਲੱਗ ਗਿਆ, ਪਰ ਮੈਂ ਫੇਰ ਵੀ ਸ਼ੁਕਰਗੁਜ਼ਾਰ ਹਾਂ ਕਿ ਕੋਈ ਗੱਲ ਨਹੀਂ, ਕਈ ਵਾਰੀ ਦੇਰ ਹੋ ਜਾਂਦੀ ਆ, ਦਿਨ ਪਰਮਾਤਮਾ ਜ਼ਰੂਰ ਤੁਹਾਨੂੰ ਦਿਖਾਉਂਦਾ, ਤੁਸੀਂ ਲੱਗੇ ਰਹੋ। ਮੈਂ ਲੱਗੀ ਰਹੀ ਔਰ ਮੈਂ ਕੇਬਲ ਵਨ ਦਾ ਬਹੁਤ thanks ਕਰਦੀ ਹਾਂ। ਸੁਮਿਤ ਭਾਜੀ ਹੋਰਾਂ ਨੇ ਜਿਸ ਤਰੀਕੇ ਨਾਲ Daaro ਨੂੰ ਪ੍ਰਮੋਟ ਕੀਤਾ, ਬਹੁਤ ਦਿਲ ਜਾਨ ਲਾ ਕੇ ਜਿਸ ਤਰੀਕੇ ਨਾਲ ਅਸੀਂ ਬਣਾਈ, ਸੁਮਿਤ ਸਰ ਹੋਰਾਂ ਨੇ, ਉਹਨਾਂ ਦੀ ਪੂਰੀ ਟੀਮ ਨੇ ਜਿਸ ਤਰੀਕੇ ਨਾਲ ਰਿਲੀਜ਼ ਕੀਤੀ, ਇਹ ਬਹੁਤ ਵੱਡੀ ਗੱਲ ਸੀ ਔਰ ਸਾਡੇ ਸਾਰਿਆਂ ਦੀ ਮਿਹਨਤ ਰੰਗ ਲੈ ਕੇ ਆਈ ਹੈ। ਔਰ ਮੇਰੇ ਨਾਲ ਦੇ ਸਾਰੇ ਕੋ ਆਰਟਿਸਟ ਬੈਠੇ ਨੇ। ਜੇ ਮੈਂ ਚੰਗਾ ਪਰਫਾਰਮ ਕਰ ਪਾਈ, ਸਭ ਨੂੰ ਚੰਗਾ ਲੱਗਿਆ, ਤਾਂ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਮੈਂ ਤੁਹਾਡੇ ਸਾਰਿਆਂ ਕਰਕੇ ਹੀ ਪਰਫਾਰਮ ਕਰ ਪਾਈ। So thank you so much. Media ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰਿਆਂ ਨੇ ਹਮੇਸ਼ਾ ਪਿਆਰ ਦਿੱਤਾ। ਮੈਂ ਜਿਸ ਵੇਲੇ ਇਸ ਫੀਲਡ 'ਚ ਆਈ ਸੀ ਤਾਂ ਅੱਜ ਕੱਲ੍ਹ ਤਾਂ ਪੇਡ ਹੋ ਗਿਆ ਸਾਰਾ ਕੁਛ, ਬਹੁਤ ਵੱਡੇ ਵੱਡੇ ਨਿਊਜ਼ ਪੇਪਰਸ, ਇੰਗਲਿਸ਼ ਨਿਊਜ਼ ਪੇਪਰਸ ਦੇ ਵਿੱਚ ਮੇਰੇ ਬਹੁਤ ਵੱਡੇ ਵੱਡੇ ਆਰਟੀਕਲਸ ਆਏ ਸੀ। ਤਾਂ ਮੈਨੂੰ ਲੱਗਦਾ ਕਿ ਇਸ ਕਰਕੇ ਤੁਸੀਂ ਸਾਰੇ ਵੀ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਹੋ ਤੇ ਮੇਰਾ ਬਣਦਾ ਕਿ ਮੈਂ ਤੁਹਾਨੂੰ thank you ਕਵਾਂ। ਸੋ ਅੱਜ ਉਹ ਦਿਨ ਆਇਆ, ਮੈਂ ਤੁਹਾਨੂੰ ਸਾਰਿਆਂ ਨੂੰ ਵੀ ਸ਼ੁਕਰੀਆ ਕਹਿੰਦੀ ਹਾਂ ਔਰ ਸਭ ਤੋਂ ਵੱਡਾ ਸ਼ੁਕਰਾਨਾ ਪਰਮਾਤਮਾ ਦਾ, ਤੇ ਇਹ ਦਿਨ ਅੱਜ ਆਇਆ ਤੇ ਵਾਹਿਗੁਰੂ ਆਉਂਦੇ ਹੀ ਰਹਿਣ। Thank you so much.
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਤੁਸੀਂ ਮੇਰੇ ਭਰਾ ਹੋ। ਸਾਰੀ ਪ੍ਰੈਸ ਆ ਜਿਹੜੀ, ਵੈਸੇ ਤਾਂ ਸਾਰੇ Punjab ਦੀ ਪ੍ਰੈਸ ਹੀ ਮੇਰੀ ਦੋਸਤ ਆ, ਜਿੱਥੇ ਮਰਜ਼ੀ ਜਿਹੜੇ ਮਰਜ਼ੀ ਸ਼ਹਿਰ ਚਲੇ ਜਾਈਏ, ਬਠਿੰਡੇ ਤੋਂ ਲੈ ਕੇ ਅੰਮ੍ਰਿਤਸਰ ਤੱਕ। ਪਰ ਮੈਂ ਮੋਹਾਲੀ ਰਹਿਣਾ, ਇਸ ਕਰਕੇ ਮੋਹਾਲੀ ਦੀ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ ਆ ਮੇਰੇ ਕੈਰੀਅਰ ਦੇ ਵਿੱਚ। ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਇਹ ਕੋਈ ਮੈਂ ਤੁਹਾਨੂੰ ਇੱਦਾਂ ਪ੍ਰਸ਼ੰਸਾ ਨਹੀਂ ਕਰ ਰਿਹਾ, ਕਿਉਂਕਿ ਜਿੰਨਾ ਮੋਹਾਲੀ ਦੀ ਪ੍ਰੈਸ ਨੇ ਮੈਨੂੰ ਫੁਟੇਜ ਦਿੱਤੀ ਆ, ਮੈਂ ਨਹੀਂ ਕਦੇ ਵੀ ਇੱਦਾਂ ਦਾ ਕੁਝ ਸੋਚਿਆ ਸੀਗਾ। ਸਾਰੇ ਚੈਨਲ, ਸਾਰੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ। ਮੇਰੇ ਪ੍ਰੋਡਿਊਸਰ ਫਤਿਹ ਚਹਿਲ, ਪਾਲ ਸਿੰਘ ਸਿੱਧੂ, ਮੇਰੇ ਐਸੋਸੀਏਟ ਜੀਤ ਜ਼ਹੂਰ, ਮੇਰੇ ਐਕਟਰ ਸਾਰੇ, ਮੇਰੇ ਐਗਜ਼ੀਕਿਊਟਿਵ ਪ੍ਰੋਡਿਊਸਰ ਜਤਿੰਦਰ ਜੀਤ, ਇਹ ਸਾਰੇ ਮੇਰੀ ਸਫਲਤਾ ਦੇ ਲਈ ਉਹਨਾਂ ਦਾ ਆਪਣਾ ਆਪਣਾ ਹਿੱਸਾ ਹੈ। ਮੈਂ ਉਹਨਾਂ ਦਾ ਹਮੇਸ਼ਾ ਹੀ ਜਿਹੜਾ ਹੈਗਾ ਉਹ ਦੇਣਦਾਰ ਰਹੂੰਗਾ। ਔਰ ਸਭ ਤੋਂ ਉੱਪਰ ਆ ਸੁਮਿਤ ਭਾਜੀ, ਕੇਬਲ 1, ਕਿਉਂਕਿ ਅਸੀਂ ਗੁੱਸੇ ਬਹੁਤ ਹੁੰਦੇ ਰਹੇ ਹਾਂ ਕੇਬਲ 1 ਨਾਲ ਕਿ ਯਾਰ ਬਹੁਤ ਲੇਟ ਕਰੀ ਜਾਂਦੇ ਹੋ ਤੁਸੀਂ। ਮੇਰੀ ਜੋਰਾ ਸੈਕੰਡ ਚੈਪਟਰ ਵੀ ਕੇਬਲ 1 ਤੇ ਆ, ਮੈਂ ਉਹਦੇ ਪਿੱਛੇ ਹੀ 2 ਸਾਲ ਫਿਰਦਾ ਰਿਹਾ ਕਿ ਯਾਰ ਜੋਰਾ 2 ਦਾ ਰਿਲੀਜ਼ ਕਰ ਦਿਓ। ਮੈਨੂੰ ਸੁਮਿਤ ਭਾਜੀ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ ਕਿ ਭਾਜੀ, ਅਸੀਂ ਜਿਸ ਤਰ੍ਹਾਂ ਕਰ ਰਹੇ ਹਾਂ ਨਾ, ਤੁਸੀਂ ਦੇਖੋਗੇ। ਸੱਚੀ ਮੁੱਚੀ ਅਸੀਂ ਦੇਖਦੇ ਰਹਿ ਗਏ, ਇੰਨੇ ਬੋਰਡ, ਇੰਨੇ ਮਤਲਬ ਉਹਦੇ ਪ੍ਰੋਮੋ, ਇੰਨੇ ਪੋਸਟਰ, ਇੰਨੇ ਟ੍ਰੇਲਰ। ਔਰ ਸੱਚਮੁੱਚ ਗੱਲ ਤਾਂ ਇਹੀ ਆ ਫਿਰ ਕਿ ਜੇ ਕੰਟੈਂਟ 'ਚ ਦਮ ਹੁੰਦਾ ਤਾਂ ਹੀ ਪ੍ਰਮੋਸ਼ਨ, ਤਾਂ ਹੀ ਸਾਰਾ ਕੁਝ ਹਿੱਟ ਹੁੰਦਾ। ਪਰ ਉਹਨੂੰ ਲੋਕਾਂ ਦੇ ਸਾਹਮਣੇ ਲਿਜਾਣ ਲਈ ਜੋ ਕੇਬਲ 1 ਨੇ ਕੀਤਾ, ਸਾਗਾ ਮਿਊਜ਼ਿਕ ਨੇ ਕੀਤਾ, ਸਾਰੀ ਟੀਮ ਸਾਗਾ ਮਿਊਜ਼ਿਕ ਦੀ, ਅੰਬਿਕਾ ਹੋਵੇ, ਚਾਹੇ ਸਾਡਾ ਅਸ਼ੀਸ਼ ਹੋਵੇ, ਚਾਹੇ ਬਾਕੀ ਸਾਰੇ ਭਰਾ ਭੈਣ ਬੱਚੇ ਸਾਡੇ, ਅਮਨਦੀਪ, ਕੇਬਲ 1 ਨੇ ਸਾਨੂੰ ਜਿਉਂਦਿਆਂ 'ਚ ਕਰਤਾ। ਮੈਂ ਉਸ ਦਿਨ ਕਿਹਾ ਸੀ ਸੁਮਿਤ ਭਾਜੀ ਨੂੰ, ਮੈਂ ਕਿਹਾ ਮੈਂ ਵੈਸੇ ਹੀ ਗੁੱਸਾ ਕਰ ਜਾਂਦਾ, ਦਿਲੋਂ ਮੈਂ ਬਹੁਤ ਚੰਗਾ ਬੰਦਾ। ਤੇ ਮੈਨੂੰ ਇਦਾਂ ਲੱਗਦਾ ਹੁੰਦਾ, ਉਹ ਭਾਜੀ ਵੀ ਕਹਿੰਦੇ ਹੁੰਦੇ ਆ ਕਿ ਮੈਂ ਜਿੰਨਾ ਚਿਰ ਜਿਉਂਦਾ ਰਹੂੰਗਾ, ਜਿੰਨਾ ਚਿਰ ਮੈਂ ਫਿਲਮਾਂ ਬਣਾਉਂਗਾ, ਉਨਾ ਚਿਰ ਮੈਂ ਸਾਗਾ ਨਾਲ ਤੇ ਕੇਬਲ 1 ਨਾਲ ਸਾਈਨ ਹੀ ਆ। Thank you.
Thank you so much, sir. Thank you so much. ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਏ। Come on, everybody. Thank you so much. All right, so ਹਾਂਜੀ, ਤੁਸੀਂ ਆਪਣੇ ਮਾਈਕਸ ਵੀ ਲੈ ਸਕਦੇ ਹੋ please. Okay, so everybody, all your eyes on the screen. So are you excited, everybody? Yes or no? ਨਹੀਂ, ਆਵਾਜ਼ ਇੰਨੀ ਮੈਨੂੰ ਚਾਹੀਦੀ ਹੈ ਨਾ, ਪੰਜਾਬੀ ਮੀਡੀਆ ਇੰਨਾ ਤੁਸੀਂ ਇੰਨਾ ਬੋਲਦੇ ਹੋ ਤੇ ਅੱਜ ਵੀ ਬੋਲਣਾ ਚਾਹੀਦਾ। Are you excited? Yes or no? Yes or no? All right, so everybody be ready for the